اپنی સેવા پوری ਕਰਕੇ ਇਥੋਂ ਗਏ ਆ ਨਹੀਂ ਤਾਂ ਜਿਸ ਤਰੀਕੇ ਦੇ ਹਮਲਾ ਸੀ ਬਿਲਕੁਲ ਸਾਹਮਣੇ ਖਲੋ ਕੇ 9mm ਜੋ ਮੈਨੂੰ ਦੱਸਿਆ ਗਿਆ ਕਿ ਪਿਸਟਲ ਦਾ ਫਾਇਰ ਹੈ ਔਰ ਤੁਸੀਂ ਸਾਰੇ ਸਮਝਦੇ ਹੋ ਕਿ 9mm ਕਿੰਨਾ ਖਤਰਨਾਕ ਅ ਪਿਸਟਲ ਮੰਨਿਆ ਜਾਂਦਾ ਔਰ ਪਾਇਂਟ ਬਲੈਂਕ ਰੇਂਜ ਤੋਂ ਇਹ ਹਮਲੇ ਤੇ ਇਹ ਗੁਰੂ ਦੀ ਬਹੁਤ ਵੱਡੀ ਕਿਰਪਾ ਬਖਸ਼ਿਸ਼ ਹੋਈ ਹੈ ਜਿੰਨਾ ਵੀ ਗੁਰੂ ਸਾਹਿਬ ਦਾ ਸ਼ੁਕਰਾਨਾ ਕਰੀਏ ਉਹਨਾਂ ਘੱਟ ਹੈ ਗੁਰੂ ਸਾਹਿਬ ਦੀ ਸੇਵਾ ਦੇਖੋ ਲੋਕ ਜਿਵੇਂ ਮਰਜੀ ਤਨਖਾਈਏ ਨੂੰ ਵੇਖਣ ਮਗਰ ਅਖੀਰ ਚ ਗੁਰੂ ਘਰ ਦੀ ਸੇਵਾ ਹੈ ਜੀ ਔਰ ਸ੍ਰੀ ਅਕਾਲ ਤਖਤ ਸਾਹਿਬ ਧੰਨ ਧੰਨ ਸ੍ਰੀ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਦਰ ਤੇ ਨਤਮਸਤਕ ਹੋ ਕੇ ਸਿੰਘ ਸਾਹਿਬਾਨਾ ਦੇ ਫਰਮਾਨ ਨੂੰ ਹੁਕਮ ਨੂੰ ਸਤਿਵਚਨ ਕਰਦਿਆਂ ਜੇ ਕੋਈ ਗੁਰੂ ਦਾ ਸੇਖ ਆਪ ਦੀ ਸੇਵਾ ਨਿਭਾ ਰਿਹਾ ਹੈ ਤੁਸੀਂ ਮਾਨਸਿਕ ਹਾਲਾਤ ਵੇਖ ਲੋ ਕਿ ਜੀਨੇ ਇਸ ਮੌਕੇ ਤੇ ਸਦਾਰ ਸੁਖਬੀਰ ਸਿੰਘ ਜੀ ਬਾਦਲ ਤੱਕ ਬਹੁਤ ਛੋਟੀ ਜੀ ਚੀਜ਼ ਆ ਉਹਦੇ ਚ ਸ੍ਰੀ ਦਰਬਾਰ ਸਾਹਿਬ ਤੇ ਅਟੈਕ ਕੀਤਾ ਗੋਲੀ ਕਿੱਥੇ ਚਲਾਈ ਆ ਸ੍ਰੀ ਦਰਬਾਰ ਸਾਹਿਬ ਤੇ ਜਿੱਥੇ ਗੁਰਨਾਨਕ ਨਾਮ ਲੈਵਾ ਸੰਗਤ ਵੱਡੀ ਗਿਣਤੀ ਚ ਆਉਂਦੀ ਹੈ ਇਹ ਦੋ ਤਿੰਨ ਸਵਾਲ ਬੜੇ ਸਿੱਧੇ ਖੜੇ ਕਰਦਾ ਕਿ ਉਹ ਬੰਦਾ ਹੈ ਕੌਣ ਕਈ ਤੁਹਾਡੇ ਚੋਂ ਕਹਿ ਰਿਹਾ ਜੀ ਉਹ ਖਾਲਿਸਤਾਨੀ ਆ ਮੈਂ ਉਹਨੂੰ ਖਾਲਿਸਤਾਨੀ ਨਹੀਂ ਆਈਐਸਆਈ ਦਾ ਏਜੰਟ ਔਰ ਸੁਖੀ ਰੰਧਾਵੇ ਦਾ ਨਿਕਟਵਰਤੀ ਜੀ ਕਾਂਗਰਸ ਪਾਰਟੀ ਨਾਲ ਜਿਹਦਾ ਸੰਬੰਧ ਹੈ ਆ ਮੈਂ ਤੁਹਾਡੇ ਨਾਲ ਫੋਟੋਆਂ ਸਾਂਝੀਆਂ ਕਰ ਰਿਹਾ ਜਿਹੜਾ ਨਰਿੰਦਰ ਸਿੰਘ ਚੋੜਾ ਇਹਦਾ ਜਿਹੜਾ ਬ੍ਰਦਰ ਇਹਦਾ ਬ੍ਰਦਰ ਹੈ ਨਰੈਨ ਸਿੰਘ ਚੋੜੇ ਦਾ ਉਹ 24 ਘੰਟੇ ਆ ਫੋਟੋਆਂ ਨੇ ਜੀ ਸੁਖੀ ਰੰਧਾਵੇ ਨਾਲ ਸੁਖੀ ਆਪ ਇੱਕ ਫੋਟੋ ਆ ਆ ਚੰਨੀ ਨਾਲ ਫੋਟੋ ਆ ਫੇਰ ਚੰਨੀ ਨਾਲ ਤੇ ਸੁਖੀ ਦੇ ਭਰਾ ਨਾਲ ਫੋਟੋ ਆ ਚੌਥੀ ਫੋਟੋ ਸੁਖੀ ਰੰਧਾਵੇ ਨਾਲ ਆ ਕੋਲੋ ਤੇ ਇਹ ਮਤਲਬ ਕੀ ਸੁਖੀ ਰੰਧਾਵੇ ਦਾ ਇਨਰ ਸਰਕਲ ਦਾ ਬੰਦਾ ਸੁਖੀ ਰੰਧਾਵੇ ਦੇ ਪੇਜ ਤੋਂ ਵੀ ਨਰਿੰਦਰ ਸਿੰਘ ਚੋੜੇ ਦਾ ਆ ਮੈਂ ਸਾਂਝਾ ਕਰ ਰਿਹਾ ਹਾਂ ਇਹਦੇ ਨਾਲ ਇਹ 24 ਘੰਟੇ ਰਹਿਣ ਵਾਲੇ ਲੋਕ ਇਹਨਾਂ ਦੀ ਮਾਨਸਿਕਤਾ ਕੀ ਹੈ ਸ੍ਰੀ ਹਰਮੰਦਰ ਸਾਹਿਬ ਨੂੰ ਸ੍ਰੀ ਅਕਾਲ ਤਖਤ ਸਾਹਿਬ ਨੂੰ ਲੈ ਕੇ ਕਾਂਗਰਸੀਆਂ ਨੂੰ ਕੋਈ ਲੁਕੀ ਚੁਪੀ ਗੱਲ ਨਹੀਂ ਨਗਰ ਸਵਾਲ ਬੜੇ ਪੈਦਾ ਹੁੰਦੇ ਆ ਕਿ ਇਸ ਬੰਦੇ ਨੂੰ ਸ਼ੈ ਕਾਂਗਰਸ ਪਾਰਟੀ ਦੀ ਸੁਖੀ ਰੰਧਾਵੇ ਦੀ ਔਰ ਇਹ ਸ਼ੈ ਨੂੰ ਕਾਮਯਾਬ ਕਰਨ ਚ ਇੰਡੀਆ ਲਾਇੰਸ ਇੰਡੀਆ ਲਾਇੰਸ ਬਹੁਤ ਹੱਥ ਕਹਿੰਦੇ ਕੱਲ ਵੀ ਇੱਥੇ ਫਿਰਦਾ ਸੀ ਤੇ ਮੈਂ ਪੁੱਛਣਾ ਚਾਹੁੰਦਾ ਡੀਜੀਪੀ ਪੰਜਾਬ ਨੂੰ ਕਿ ਜਿਵੇਂ ਲਾਰੈਂਸ ਬਿਸ਼ਨੋਈ ਦੇ ਕੇਸ 'ਚ ਤੁਸੀਂ ਸੁੱਤੇ ਪਏ ਸੀ ਜਿਵੇਂ ਸਿੱਧੂ ਮੂਸੇਵਾਲੇ ਦੇ ਕੇਸ 'ਚ ਤੁਸੀਂ ਸੁੱਤੇ ਪਏ ਸੀ ਜਿਵੇਂ ਕਬੱਡੀ ਖਿਡਾਰੀ ਨੰਗਲ ਅੰਬੀਆਂ ਦੇ ਕੇਸ 'ਚ ਸੁੱਤੇ ਰਹੇ ਪਏ ਸੀ ਅੱਜ ਫੇਰ ਤੁਸੀਂ ਸੁੱਤੇ ਸੀ ਜਿਉਂ ਕੱਲ ਦਾ ਇੱਥੇ ਫਿਰਦਾ ਸੀ ਤੁਹਾਨੂੰ ਵੀ ਪਤਾ ਹੈ ਕਿ ਕੁਝ ਲੋਕ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ ਮੁੱਖ ਮੰਤਰੀ ਤੋਂ ਆਸ ਕੋਈ ਨਹੀਂ ਮੁੱਖ ਮੰਤਰੀ ਤਾਂ ਸ਼ਰਾਬੀ ਕਬਾਪੀ ਆ ਉਹਨੂੰ ਕੀ ਪਤਾ ਮੈਂ ਕਹਾਂ ਡੀਜੀਪੀ ਸਾਹਿਬ ਤੁਸੀਂ ਵਰਦੀ ਦੀ ਜ਼ਿੰਮੇਵਾਰੀ ਨਿਭਾਓ ਜੇ ਸ੍ਰੀ ਹਰਮੰਦਰ ਸਾਹਿਬ ਤੇ ਅਟੈਕ ਹੋਣ ਲੱਗ ਪਏ ਤੇ 84 ਤੇ ਅੱਜ ਦਾ ਫਿਰ ਫਰਕ ਕੀ ਰਹਿ ਗਿਆ 2024 ਦਾ ਔਰ ਵੱਡੀ ਗੱਲ कि ਜਿਹੜਾ ਬੰਦੇ ਨੇ ਅਟੈਕ ਕੀਤਾ ਜਿੱਦਾਂ ਸਾਰੀ ਇੰਟੈਲੀਜੈਂਸ ਇਨਪੁਟ ਹੈ ਤੇ ਬਾਰੇ ਇਹ ਕੋਈ ਲੁਗੀ ਚ ਵੀ ਗੱਲ ਤਾਂ ਹੈ ਨਹੀਂ ਔਰ ਪੁਲਸ ਕਿੱਥੇ ਸੁੱਤੀ ਪਈ ਸੀ ਲੋਕਲ ਪ੍ਰਸ਼ਾਸਨ ਇੱਥੇ ਕਿੱਥੇ ਸੁੱਤਾ ਪਿਆ ਸੀਗਾ ਇਹ ਤਾਂ ਮੈਂ ਤਨਵਾਦੀ ਆ ਉਹ ਸਿਕਿਉਰਟੀ ਅਫਸਰ ਦਾ ਜਸਬੀਰ ਸਿੰਘ ਦਾ ਜਿਹਨੇ ਮੌਕੇ ਤੇ ਹਿੰਮਤ ਉਖਾਈ ਜਜ਼ਬਾ ਵਿਖਾਇਆ ਜੋਸ਼ ਵਿਖਾਇਆ ਗੁਰੂ ਨੇ ਉੱਤੇ ਕਿਰਪਾ ਕੀਤੀ ਨੀ ਤਾਂ ਫੇਰ ਤਾਂ ਸਿੱਧਾ ਵੱਜਿਆ ਸੀ ਜੇ ਉਹ ਉਹ ਨਾ ਆਤਮਾਰ ਦਾ ਤਗੜਾ ਹੋ ਕੇ ਆਪ ਦੀ ਜਾਨ ਦੀ ਜ਼ੀਰੋ ਪਰਵਾਹ ਕਰਦਿਆਂ ਹੋਇਆਂ ਆਪਣੀ ਜਾਨ ਤੇ ਖੇਡਦੇ ਹੋਣੇ ਅੱਜ ਸਰਦਾਰ ਸੁਖਵੀਰ ਸਿੰਘ ਬਾਦਲ ਜੀ ਨੂੰ ਤੇ ਹੋਰ ਜਿਹੜੇ ਇੱਥੇ ਆਤਮਾਸਟਿਕ ਹੋਣ ਆਏ ਸਨ ਸ਼ਰਧਾਲੂ ਉਹਨਾਂ ਨੂੰ ਬਚਾਇਆ ਮੈਂ ਦਿਲ ਦੀਆਂ ਗਰਾਈਆਂ ਤੋਂ ਗੁਰਨਾਨਕ ਨਾਮ ਲੈਵਾ ਸੰਗਤ ਕੋ ਸ੍ਰੀ ਗੁਰੂ ਰਾਮਦਾਸ ਮਹਾਰਾਜ ਦੀ ਪਵਿੱਤਰ ਧਰਤੀ ਤੇ ਜਿੱਥੇ ਸਰਬੱਤ ਦੇ ਭਲੇ ਦੀ ਅਰਦਾਸ ਕਰਨ ਵਾਸਤੇ ਸੰਗਤ ਆਉਂਦੀ ਆ ਉਸ ਗੁਰੂ ਦੇ ਸਿੱਖ ਦਾ ਉਸ ਅਮਰਿਤ ਧਾਰੀ ਵੀਰ ਦਾ ਕੋਟਨ ਕੋਟ ਧਨਵਾਦ ਕਰਦੇ ਆ ਜਿੱਥੇ ਉਹਦਾ ਧਨਵਾਦ ਕਰਦੇ ਆ ਮੈਂ ਪੁੱਛਣਾ ਚਾਹੁੰਦਾ ਕਿ ਜ਼ਿਲ੍ਹਾ ਪ੍ਰਸ਼ਾਸਨ ਇੱਥੇ ਕਈ ਐਸਪੀ ਸਾਹਿਬਾਨਾਂ ਦੀ ਡਿਊਟੀ ਲੱਗੀ ਔਰ ਇੱਕ ਐਸਪੀ ਸਾਹਿਬ ਤਾਂ ਉਹ ਨਹੀਂ ਜਿਨ੍ਹਾਂ ਨੂੰ ਨਰੈਣ ਸਿੰਘ ਚੋੜੇ ਦੇ ਏਰੀਆ 'ਚ ਆਉਂਦੇ ਨੇ ਉਹ ਹੁਣ ਵੀ ਇੱਥੇ ਸਨ ਉਹਨਾਂ ਨੂੰ ਨਰੈਣ ਸਿੰਘ ਚੋੜੇ ਦਾ ਪਤਾ ਨਹੀਂ ਜਿਹਦੇ ਬਾਰੇ ਤੁਸੀਂ ਆਪ ਕਹਿੰਦੇ ਹੋ ਤੇ ਆਈਐਸਆਈ ਨਾਲ ਲਿੰਕ ਲੇ ਇਸ ਲਈ ਇਹ ਪੰਜਾਬ ਦਾ ਮਾਹੌਲ ਖਰਾਬ ਕਰਨ ਚ ਭਗਵੰਤ ਮਾਨ ਦਾ ਫੇਲੀਅਰ ਔਰ ਸ੍ਰੀ ਹਰਮੰਦਰ ਸਾਹਿਬ ਤੇ ਅੱਜ ਅਟੈਕ ਕਰਾਉਣ ਦਾ ਜਿਹੜੀ ਇਹ ਸਾਜ਼ਿਸ਼ ਅੱਜ ناکਾਮ ਹੋਈ ਹੈ ਕਿ ਤਰੀਕੇ ਦੀ ਉਹਦੇ ਬਾਰੇ ਬੜੇ ਗੰਭੀਰ ਸਵਾਲ ਉੱਠਦੇ ਕਿ ਜੈਡ ਪਲੱਸ ਪ੍ਰੋਟੈਕਟਿਵ ਸੇਵਾ ਤੇ ਬੈਠਿਆ ਹੋਵੇ ਔਰ ਕੱਲਾ ਉਹਨਾਂ ਦੀ ਗੱਲ ਨਹੀਂ ਜਿਹੜਾ ਆ ਕੇ ਸ੍ਰੀ ਦਰਬਾਰ ਸਾਹਿਬ ਤੇ ਹਿੰਮਤ ਰੱਖ ਰਿਹਾ ਗੋਲੀ ਚਲਾਉਣ ਦੀ ਤੁਸੀਂ ਉਹਨੂੰ ਮੰਨਦੇ ਹੋ ਕਿ ਉਹ ਖਾਲਸਤਾਨੀ ਹੋ ਸਕਦਾ ਮੈਂ ਤੁਹਾਨੂੰ ਐਂਟੀ ਨੈਸ਼ਨਲ ਆਈਐਸਆਈ ਦਾ ਏਜੰਟ ਪਾਕਿਸਤਾਨ ਦਾ ਏਜੰਟ ਮੰਨਦਾ ਮਗਰ ਇਹ ਜੇ ਪਾਕਿਸਤਾਨ ਦੇ ਏਜੰਟ ਜੀ ਸੁੱਖੀ ਰੰਧਾਵੇ ਨਾਲ ਕੀ ਲਿਆ ਔਰ ਮੈਂ ਇਹ ਪਹਿਲਾ ਕੇਸ ਨਹੀਂ ਜੀ ਇਸ ਤੋਂ ਪਹਿਲਾਂ ਤੁਹਾਨੂੰ ਯਾਦ ਹੋਣਾ ਇੱਕ ਸਿੱਖਪਰ ਜਸਟਿਸ ਦਾ ਹੈਗਾ ਅਮਤਾਰ ਸਿੰਘ ਪੰਨੂ ਜੀ ਉਹਦਾ ਭਰਾ ਜਿਹਦਾ ਨਾਮ ਹੈ ਬਲਵਿੰਦਰ ਸਿੰਘ ਸ਼ਾਇਦ ਬੰਬ ਕਹਿੰਦੇ ਉਹਨੂੰ ਉਹਨੂੰ ਵੀ ਚੇਅਰਮੈਨ ਬਣਾਇਆ ਸੀ ਔਰ ਉਹ ਵੀ ਸੁੱਖੀ ਰੰਦਾਵੇ ਤੇ ਤ੍ਰਿਪਤ ਰਜਿੰਦਰ ਬਾਜਵਾ ਦੋ ਵਜੀਰਾ ਨੂੰ ਉਹਦੀ ਸ਼ਹਿ ਮਿਲੀ ਹੋਈ ਆ ਉਹ ਫੋਟੋ ਆ ਵੀ ਮੈਂ ਸਾਂਝੀ ਪਹਿਲਾਂ ਵੀ ਕੀਤੀ ਸੀ ਵਿਧਾਨ ਸਭਾ 'ਚ ਵੀ ਮੈਂ ਰੌਲਾ ਪਾਇਆ ਸੀ ਮਗਰ ਇੰਟੈਲੀਜੈਂਸ ਕਿੱਥੇ ਆ ਜੀ ਪੰਜਾਬ ਦੀ ਇੰਟੈਲੀਜੈਂਸ ਕਿੱਥੇ ਆ ਕੱਲ ਵੀ ਅੱਜ ਵੀ ਕਹਿੰਦੇ ਇੱਕ ਹੋਰ ਸਿੰਘ ਵੀ ਫੜਿਆ ਇੱਕ ਹੋਰ ਬੰਦਾ ਜਿਹੜਾ ਪਿਸਟੋਲ ਲੈ ਕੇ ਚੁਰਿਆ ਫਿਰ ਤੰਦਰ ਆਇਆ ਸੀ ਜੀ ਕਮਾਲ ਹੋ ਗਈ ਮੇਰੇ ਵੀ ਜੇ ਗੁਰੂ ਦੇ ਘਰ ਤੇ ਔਰ ਇਹ ਪਹਿਲਾ ਇਨਸੀਡੈਂਟ ਨਹੀਂ ਇੱਥੇ ਯਾਦ ਹੋਊਗਾ ਉਹ ਇਨਸੀਡੈਂਟ ਵੀ ਜਦੋਂ ਸ਼੍ਰੀ ਦਰਬਾਰ ਸਾਹਿਬ ਦੇ ਇੱਕ ਬੰਦੇ ਨੇ ਛਾਲ ਮਾਰ ਕੇ ਜੀ ਜੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਬਹਿਰ ਇਸ ਦੀ ਇੰਟੈਲੀਜੈਂਸ ਸਰਕਾਰ ਸੁੱਤੀ ਪਈ ਆ ਔਰ ਇਹ ਜੇ ਲੋਕਾਂ ਨੂੰ ਸ਼ਹਿ ਦਿੱਤੀ ਜਾ ਰਹੀ ਆ ਕਿ ਪੰਜਾਬ ਦਾ ਮਾਹੌਲ ਖਰਾਬ ਹੋਵੇ ਪੰਜਾਬ ਮੁਰਕੌਲੇ ਦੌਰ ਤੇ ਜਾਵੇ ਹਿੰਦੂ ਸਿੱਖ ਏਕਤਾ ਨੂੰ ਢਾਹ ਲਾਈ ਜਾਵੇ ਔਰ ਬੜੇ ਅਫਸੋਸ ਦੀ ਗੱਲ ਹੈ ਕਿ ਇੱਥੇ ਹਰ ਤਰੀਕੇ ਦਾ ਫੇਲੀਅਰ ਹੋਇਆ ਚੀਫ ਮਿਨਿਸਟਰ ਆਮ ਆਦਮੀ ਪਾਰਟੀ ਇੰਡੀਆ ਆਲਾਈንስ ਦੀ ਮਿਲੀ ਭੋਗ ਤੌਰ ਫੇਲੀਅਰ ਸਾਹਮਣੇ ਆਇਆ ਔਰ ਇਹ ਗੁਰੂ ਸਾਹਿਬ ਦਾ ਕੋਟਨ ਕੋਟ ਸ਼ੁਕਰਾਨਾ ਜੋ ਗੁਰੂ ਸਾਹਿਬ ਨੇ ਆਜ ਹੀ ਆਪ ਹੀ ਇਲਾਜ ਪੈਜ ਰੱਖ ਲਈ ਆ ਮਗਰ ਮੈਂ ਅੱਜ ਪੁੱਛਣਾ ਚਾਹੁੰਦਾ ਕਿ ਜੇ ਕੋਈ ਗੁਰੂ ਦਾ ਸਿੱਖ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋ ਕੇ ਆਪ ਦੀ ਝੋਲੀ ਸਾਰਾ ਕੁਝ ਪਵਾ ਕੇ ਜੇ ਗੁਰੂ ਘਰ ਦੀ ਸੇਵਾ ਵੀ ਨਹੀਂ ਕਰ ਸਕਦਾ ਅੱਜ ਦੇ ਪੰਜਾਬ 'ਚ ਤੇ ਪੰਜਾਬ ਨੂੰ ਕਿੰਨਾ ਕੁ ਤੁਸੀਂ ਸੇਫ ਸਮਝਦੇ ਹੋ ਤੇ ਕੀ ਮਾਹੌਲ ਸਮਝਦੇ ਹੋ ਅੰਮ੍ਰਿਤਸਰ ਪੁਲਿਸ ਆਪਣੇ ਆਪ ਨੂੰ ਸ਼ਾਬਾਸ਼ੀ ਦੇ ਰਹੀ ਹੈ ਕਿ ਸਾਡੀ ਚੌਕੀ ਦਾ ਹੱਥ ਹਰ ਥਲੇ ਆਏ ਪਈ ਅੰਮ੍ਰਿਤਸਰ ਪੁਲਿਸ ਦਾ ਟੋਟਲ ਫੇਲਿਅਰ ਪੰਜਾਬ ਪੁਲਿਸ ਦਾ ਟੋਟਲ ਫੇਲਿਅਰ ਇਹ ਤਾਂ ਉਸ ਜਾਨਵਾਦ ਜਿਹੜਾ ਮਗਰ ਖਲੋਤਾ ਸੀ ਉਹਦੀ ਹਿੰਮਤ ਮੈਂ ਕਾਮਯਾਬੀ ਤਾਂ ਤਾਂ ਸਮਝਦਾ ਜੇ ਉਹਨੂੰ ਕੱਲ ਦਾ ਫੜਿਆ ਹੁੰਦਾ ਜਾਂ ਪਰਸੋਂ ਦਾ ਫੜਿਆ ਹੁੰਦਾ ਜਿਹੜਾ ਬੰਦਾ ਪਿਸਤੌਲ ਰੱਖ ਕੇ ਇੰਨੀ ਪੁਲਿਸ ਦੇ ਘੇਰਿਆਂ ਚ ਆ ਗਿਆ ਇੱਥੇ ਔਰ ਸਾਹਮਣੇ ਗੋਲੀ ਤੱਕ ਚਲਾਤੀ ਸ੍ਰੀ ਹਰਮੰਦਰ ਸਾਹਿਬ ਦੀਆਂ ਬਿਲਡਿੰਗਾਂ ਤੇ ਗੋਲੀਆਂ ਮਾਰਤੀਆਂ ਤੁਸੀਂ ਆਪ ਦਾ ਇਹਨੂੰ ਕਾਮਯਾਬੀ ਸਮਝ ਰਹੇ ਹੋ ਇੱਕੋ ਨਿਖੇਦ ਤੇ ਬੇਕੂਬ ਕੌਣ ਹੋ ਸਕਦਾ ਜੀ ਅੱਜ ਵੀ ਤੁਹਾਨੂੰ ਕਹਿ ਦਿਆ ਜੀ ਥਿਸ ਇਜ਼ ਹਲੇ ਸ਼ੁਰੂਆਤ ਹੈ ਜੀ ਪੰਜਾਬ ਦਾ ਮਾਹੌਲ ਖਰਾਬ ਕਰਨ ਲਈ ਔਰ ਮੈਂ ਸਮਝਦਾ ਜਿੰਨਿਆਂ ਨੂੰ ਵੀ ਇੱਕ ਇਹ ਕਿਸੇ ਤੇ ਵੀ ਅਟੈਕ ਹੋ ਸਕਦਾ ਹਾਲਾਤ ਇਹ ਬਣ ਗਏ ਆ ਰੋਜ਼ ਹੋ ਰਹੇ ਆ ਜਿੱਤੇ ਸਾਹਿਬ ਜੇਲ੍ਹਾਂ ਤੋਂ ਲਾਰੈਂਸ ਬਿਸ਼ਨੋਈ ਦਾ ਇੰਟਰਵਿਊ ਉਸ ਤੇ ਕਵਰ ਅਪ ਹਾਈ ਕੋਰਟ ਦੀ ਤਾੜਨਾ ਉਸ ਤੋਂ ਬਾਅਦ ਆਹ ਸਿੱਧੂ ਮੂਸੇਵਾਲੇ ਦਾ ਦਿਨ ਦਿਹਾੜੇ ਕਤਲ ਮੈਂ ਹੋਰ ਕਿੰਨੇ ਕੇਸ ਗਿਣਾ ਦਿਆਂ ਆ ਪੁਲਿਸ ਹੈੱਡਕੁਆਰਟਰ ਤੇ ਅਟੈਕ ਇਹ ਸਭ ਕੁਝ ਹੋ ਰਿਹਾ ਤੁਸੀਂ ਮੰਨ ਸਕਦੇ ਹੋ ਇੰਨੀ ਸੰਗਤ ਚ ਕੱਲ ਕੇ ਸੰਗਤ ਦਾ ਵੀ ਨੁਕਸਾਨ ਹੋ ਜਾਣਾ ਸੀ ਜੀ ਜੇ ਸਾਹਿਬ ਐਕਚੁਅਲੀ ਇਹ ਹਾਲਾਤ ਬੜੇ ਹੀ ਗੰਭੀਰ ਨੇ ਔਰ ਪੰਜਾਬ ਬੜੀ ਡੇਂਜਰਸ ਸਥਿਤੀ ਤੋਂ ਨਿਕਲ ਰਿਹਾ ਪੰਜਾਬ ਪਾਕਿਸਤਾਨ ਦੇ ਬਾਰਡਰ ਤੇ ਲਾਰ ਬਾਰਡਰ ਸੂਬਾ ਔਰ ਪੰਜਾਬ ਦੀ ਸਰਕਾਰ ਪੰਜਾਬ ਦੀ ਪੁਲਿਸ ਕਿਵੇਂੁੱੁੱਤੀ ਪਈ ਹੈ ਇਹ ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ ਤਾਂ ਨਾਲ ਦੇ ਵਰਕਰਾਂ ਨੇ ਹਿੰਮਤ ਨੇ ਸੰਧਾਲੂ ਨੇ ਮੈਂ ਸਮਝਦਾ ਜੇ ਜਾਨ ਬਚਾ ਲਈ ਪੁਲਿਸ ਦਾ ਕਲੈਪ ਸੀ ਚਾਰ ਗੁਰੂ ਘਰਾਂ ਦੇ ਹੋਰ ਪਏ ਨੇ ਸੇਵਾ ਕਰਨ ਵਾਲੇ ਤਾਂ ਕੋਈ ਤੁਸੀਂ ਮੰਗ ਕਰਦੇ ਹੋ ਡੀਜੀਪੀ ਸਾਹਿਬ ਨੂੰ ਕਿ ਉੱਥੇ ਸੁਰੱਖਿਆ ਜਿਹੜੀ ਆ ਕਿਉਂਕਿ ਅਸੀਂ ਸੇਵਾ ਕਰਨੀ ਆ ਮੈਂ ਤੈਨੂੰ ਕੱਲ ਦੱਸ ਦਿਆਂ ਜੀ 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 ਸ੍ਰੀ ਅਕਾ ਅਸੀਂ ਕਾਂਗਰਸੀ ਵੰਗੂ ਜਾਂ ਆਪੰਗੂ ਨਹੀਂ ਆ ਕਿ ਜਦ ਜੀ ਕਰੇ ਸਿੰਘ ਸਾਹਿਬਾਨਾ ਨੂੰ ਜਾਂ ਅਕਾਲ ਤਖਤ ਸਾਹਿਬ ਨੂੰ ਕੁਐਸਚਨ ਕਰੀਏ ਅਸੀਂ ਸਮਰਪਿਤ ਆ ਅਸੀਂ ਆਪ ਦੀ ਸੇਵਾ ਪੂਰੀ ਤਨਦੇਹੀ ਨਾਲ ਕਰਾਂਗੇ ਔਰ ਮੈਂ ਇੱਕ ਬੇਨਤੀ ਕਰਾਂ ਕਿ ਜਿਹੜਾ ਮੈਂ ਉਹ ਗੁਰੂ ਦਾ ਸਿੱਖ ਨਹੀਂ ਮੰਨਦਾ ਜੀ ਜਿਹੜਾ ਆ ਕੇ ਗੁਰੂ ਘਰ ਆ ਕੇ ਪਿਸਤੌਲਾਂ ਕੱਢ ਕੇ ਅਟੈਕ ਸ਼ੁਰੂ ਕਰ ਦੇ ਤੁਸੀਂ ਉਹਨੂੰ ਗੁਰੂ ਦਾ ਸਿੱਖ ਮੰਨਦੇ ਅਸੀਂ ਆਪ ਦੀ ਸੇਵਾ ਜਾਰੀ ਰੱਖਾਂਗੇ ਸਾਨੂੰ ਜੀ ਨੂੰ ਜਿੱਥੇ ਠੋਕਣਾ ਜੀ ਚੱਦ ਕੇ ਠੋਕਿਓ ਸਾਨੂੰ ਇਸ ਗੱਲ ਦਾ ਈ ਮਾਣ ਹੋ ਕਿ ਅਸੀਂ ਗੁਰੂ ਦੀ ਸੇਵਾ ਕਰਦੇ ਚੱਲੇਗੇ ਮਗਰ ਸੇਵਾ ਤੋਂ ਕੋਈ ਵੀ ਸ਼ਰੋਮਣੀ ਅਕਾਲੀ ਜਲਦਾ ਜੋ ਸਾਨੂੰ ਲੱਗੀ ਆ ਅਸੀਂ ਉਹਦੇ ਤੋਂ ਪਿੱਛੇ ਹਟਣ ਵਾਲੇ ਨਹੀਂ ਆ ਆਪ ਦੀ ਸੇਵਾ ਗੁਰੂ ਦੀ ਕਿਰਪਾ ਨਾਲ ਗੁਰੂ ਦੇ ਚਰਨਾ ਚਰ ਅਰਦਾਸ ਬੇਨਤੀ ਕਰਕੇ ਕਹਿੰਦੇ ਆ ਜਿੰਮੇਵਾਰੀ ਕਿਸ ਦੀ ਸਾਹਿਬ ਕਿਰਪਾ ਬਖਸ਼ਿਸ਼ ਕਰਨ ਸਾਡੇ ਤੋਂ ਇਹ ਸੇਵਾ ਸਹੀ ਤਰੀਕੇ ਨਾਲ ਪੂਰੀ ਸ਼ਰਧਾ ਨਾਲ ਪੂਰੇ ਸਤਕਾਰ ਨਾਲ ਔਰ ਇਹ ਸੇਵਾ ਸਾਡੇ ਤੋਂ ਲੈ ਲੈਣ ਹਾ ਸਾਡੀ ਕਿਸਮਤ ਆ ਕਿਉਂਕਿ ਸਰਕਾਰ ਤੇ ਕੋਈ ਭਰੋਸਾ ਨਹੀਂ ਜਿੰਮੇਵਾਰੀ ਕਿਸ ਦੀ ਸਰਕਾਰ ਦੀ ਕਾਦੀ ਜਿੰਮੇ ਆ ਰਹੀ ਹੈ ਜਿਹੜਾ ਮੁੱਖ ਮੰਤਰੀ ਖਾਦੀ ਪੀਤੀ ਨੂੰ ਸੁੱਤਾ ਪਿਆ ਉਹਦੀ ਕਾਦੀ ਜਿੰਮੇ ਆ ਰਹੀ ਹੈ ਜਿਹੜਾ ਬੰਦਾ ਇਹ ਸਾਰੇ ਬੰਦੇ ਉਹ ਸਾਫ ਕਾ ਡਿਪਟੀ ਚੀਫ ਮਿਨਿਸਟਰ ਨਾਲ ਸਟੇਜਾਂ ਸੰਧੀਆਂ ਕਰਦੇ ਹੁਣ ਜਿਹੜਾ ਮਾਹੌਲ ਵਿਗਾੜਨ ਦੇ ਕੋਈ ਕਚਰ ਨਹੀਂ ਛੱਡਦੇ ਤੁਸੀਂ ਕਹਦੇ ਤੁਸੀਂ ਮੈਨੂੰ ਅਰੀ ਸਮਝੋ ਕਿਸੀਂ ਅਸੀਂ ਸਾਡੇ ਜੋ ਆ ਸਾਡੀ ਜ਼ਿੰਮੇਵਾਰੀ ਅਸੀਂ ਤਾਂ ਰੱਬ ਦੇ ਹੱਥ 'ਚ ਹੈ ਗੁਰੂ ਸਾਹਿਬ ਦੇ ਚਰਨਾਂ 'ਚ ਆ ਗੁਰੂ ਸਾਹਿਬ ਨੇ ਸਵਾਸ ਬਖਸ਼ਿਆ ਗੁਰੂ ਸਾਹਿਬ ਦੇ ਹੱਥ 'ਚ ਨੇ ਸਵਾਸ ਅਸੀਂ ਆਪ ਦੀ ਸੇਵਾ ਕਰਾਂਗੇ ਔਰ ਟਨ ਦੇਹੀ ਨਾਲ ਕਰਾਂਗੇ ਗੁਰੂ ਕਿਰਪਾ ਕਰਨ ਸਾਡੇ ਤੇ ਮਿਹਰ ਭਰਿਆ ਹੱਥ ਰੱਖ ਕੇ ਸਾਡੇ ਕੋਲੋਂ ਇਹ ਸੇਵਾ ਗਰੀਬਾਂ ਕੋਲੋਂ ਲੈ ਲਓ ਇਹ ਸਾਡੀ ਚੱਜੀ ਗਈ ਸੇਵਾ ਜਿਵੇਂ ਕੰਮ ਦੀ ਇਹ ਸਾਰਾ ਕੰਮ ਜੀ ਪੰਜਾਬ ਦੇ ਹਾਲਾਤ ਖਰਾਬ ਕਰਨ ਲਈ ਕੀਤੀ ਜਾ ਰਹੀ ਆ ਪੰਜਾਬ ਦੇ ਮਾਹੌਲ ਨੂੰ ਗਲਤ ਪਾਸੇ ਧੱਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਪੰਜਾਬ ਨੂੰ ਅੱਗੇ ਜਿਹੜਾ ਲੌਲੈਸਨੈਸ ਜੇ ਇਸ ਕਿਸਮ ਦੀ ਵੇਖਣ ਨੂੰ ਮਿਲ ਰਹੀ ਹੈ ਇਹ ਰੋਜ਼ ਦਾ ਟੀਵੀ ਦੀਆਂ ਖਬਰਾਂ ਬਣਦੀਆਂ ਅੱਜ ਜੇ ਸ੍ਰੀ ਹਰਮੰਦਰ ਸਾਹਿਬ 'ਤੇ ਅਟੈਕ ਹੋ ਗਿਆ ਤੇ ਤੁਸੀਂ ਪੁਲਿਸ ਦਾ ਹਾਲਾਤ ਵੇਖ ਲਓ ਉਹਨਾਂ ਦੇ ਪੱਲੇ ਕੀ ਹੈ ਸ੍ਰੀ ਅਕਾਲ ਤਖਤ ਸਾਹਿਬ ਸ੍ਰੀ ਹਰਮੰਦਰ ਸਾਹਿਬ ਦੇਸ਼ ਦੁਨੀਆ ਦਾ ਵਨ ਆਫ ਦ ਮੋਸਟ ਹਾਈਲੀ ਵਿਜ਼ਿਟਿਡ ਪਲੇਸ ਹੈ ਇਹ ਤੁਸੀਂ ਉਹਨੂੰ ਨਹੀਂ ਸੁਰੱਖਿਅਤ ਰੱਖ ਪਾ ਰਹੇ ਤੇ ਤੋਂ ਸਾਹਮਣੇ ਮੇਨ ਐਂਟਰੈਂਸ ਤੇ ਗੁਰੂ ਘਰ ਦੀ ਮੇਨ ਜਿੱਥੇ ਲੋਕ ਸੰਗਤ ਆਉਂਦੀ ਆ ਉਹਨੂੰ ਸੁਰੱਖਿਅਤ ਨਹੀਂ ਰੱਖ ਪਾ ਰਹੇ ਤੁਸੀਂ ਕਾਦੀ ਲਾਅ ਐਂਡ ਆਰਡਰ ਤੇ ਕਾਦੀ ਸਿਕਿਉਰਿਟੀ ਦੇਣੀ ਇਹਦਾ ਕਲੈਪਸਲ ਬਰੀਅਰ ਤੁਹਾਡੇ ਸਾਹਮਣੇ ਇੱਕ ਕਦਮ ਦੀ ਦੂਰੀ ਰਹਿ ਗਈ ਸੀ ਇੱਕ ਅਸੀਂ ਸਾਰੇ ਦੇਖ ਰਹੇ ਸੀਗੇ ਸਭ ਤੋਂ ਜ਼ਿਆਦਾ ਜ਼ੋਰ ਪੁਲਿਸ ਦਾ ਜਿਹੜਾ ਸੀਗਾ ਮੈਨੂੰ ਨਾ ਕਹਿਣ ਦੀ ਲੋੜ ਕੋਈ ਨਹੀਂ ਤੁਹਾਡੇ ਕੈਮਰਿਆਂ 'ਚੋਂ ਸਾਰਾ ਕੁਝ ਕੈਜ ਹੈ ਸਾਉ ਜੇ ਜਸਵੀਰ ਸੋ ਅੱਜ ਗੁਰੂ ਦਾ ਭੇਜਿਆ ਜਸਵੀਰ ਸੋ ਨਾ ਹੁੰਦਾ ਸੁਖਵੀਰ ਜੀ ਦੀ ਸਿਕਿਉਰਿਟੀ 'ਚ ਤੇ ਮੈਂ ਸਮਝਦਾ ਸਰਦਾਰ ਸੁਖਵੀਰ ਸਿੰਘ ਬਾਦਲ ਆਪ ਦੀ ਸੇਵਾ ਪੂਰੀ ਨਹੀਂ ਕਰ ਸਕਦੇ ਸੀ ਇਹ ਗੁਰੂ ਨੇ ਹੱਥ ਦੇ ਕੇ ਬਚਾਇਆ ਕੋਈ ਚੋਦੀ ਹਿੰਮਤ ਹੈ ਕਿ ਉਹਦੇ 'ਚ ਰੱਬ ਵਰਤਿਆ ਔਰ ਰੱਬ ਉਹਦੇ 'ਚ ਵਰਤਿਆ ਪੰਜਾਬ ਪੁਲਿਸ ਕਿੱਥੇ ਸੀ ਇਹ ਤੁਸੀਂ ਆਪ ਲਾ ਲਓ ਐਸਪੀ ਰੰਧਾਵਾ ਤੇ ਇਹਨਾਂ ਦੇ ਸਾਥੀ ਹੋਰ ਕਿੱਥੇ ਸਨ ਇਹ ਜਾ ਕੇ ਜਰੂਰ ਸਵਾਲ ਕਰਿਓ ਕਿਉਂਕਿ ਉਥੇ ਜਿੰਨਿਆਂ ਨੇ ਉਸ ਨੂੰ ਰੋਕਿਆ ਉਹ ਜਾਂ ਸੇਵਾਦਾਰ ਸਨ ਜਾਂ ਉਥੇ ਜਿਹੜੇ ਹਾਜ਼ਰ ਸਨ ਉਹ ਸੀ ਨਾਲ ਵਰਕਰ ਮੈਨੂੰ ਉਹ ਵਰਕਰ ਸਨ ਸ਼੍ਰੋਮਣੀ ਅਕਾਲੀ ਦਲ ਦੇ ਮੈਨੂੰ ਕੋਈ ਪੰਜਾਬ ਪੁਲਿਸ ਦਾ ਉਸ ਵੀਡੀਓ 'ਚ ਦਿਸਦਾ ਹੀ ਨਹੀਂ ਸੋ ਵੀਡੀਓ ਆਪ ਦੇ ਆਪ 'ਚ ਇਸ ਗੱਲ ਦਾ ਜਵਾਬ ਦੇ ਰਹੀ ਹੈ ਕਿ ਹਾਲਾਤ ਕੀ ਨੇ ਜੀ ਸਰ ਜੀ ਸਰ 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 ਜੀ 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 ਔਰ ਗੁਰੂ ਸਾਹਿਬ ਨੇ ਉਹਨਾਂ ਕੋਲੋਂ ਕਰਵਾ ਲਈ ਔਰ ਕਰਕੇ ਗਏ ਔਰ ਬਾਕੀ ਦੇ ਲੀਡਰ ਵੀ ਕਰਕੇ ਗਏ ਮਗਰ ਮੈਂ ਤੁਹਾਨੂੰ ਫੇਰ ਕਹਿ ਦਿਆਂ ਜੀ ਇਹ ਸਾਰਿਆਂ ਨੂੰ ਜਿੰਨਿਆਂ ਨੂੰ ਇੱਕ ਪੰਜਾਬ ਦੇ ਮਾਹੌਲ ਖਰਾਬ ਕਰਨ ਨੂੰ ਬਹੁਤ ਵੱਡੀਆਂ ਸਾਜਸ਼ਾ ਰਚੀ ਜਾ ਰਹੀਆਂ ਨੇ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਇਹ ਸੁੱਤੀ ਪਈ ਆ ਜਿਹੜਾ ਬਹੁਤ ਖਤਰਨਾਕ ਇਹਦੇ ਰਿਜ਼ਲਟ ਸਿੱਤੇ ਨਿਕਲਣੇ